ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਆਪਣੇ ਕਿਸਾਨ ਵੀਰ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ ਨਾ ਯਾਰ, ਝੋਨਾ ਬਹੁਤ ਸੋਹਣਾ ਸੀਗਾ, ਨਸਾਰਾ ਬਹੁਤ ਵਧੀਆ ਹੋਇਆ, ਪਰੰਤੂ ਨਾ ਯਾਰ ਡੋਡੀ ਜੀ ਬਣ ਗਈ, ਹਲਦੀ ਰੋਗ ਜਿਹਾ ਆ ਗਿਆ ਤੇ Fulse smut ਆ ਗਿਆ। ਕੁਝ ਕਿਸਾਨ ਵੀਰ ਕਹਿੰਦੇ ਯਾਰ ਤੁਹਾਡੇ ਤਾਂ ਦਾਣੇ ਕਾਲੇ ਜਿਹੇ ਹੋ ਜਾਂਦੇ ਆ। ਤਾਂ ਅੱਜ ਮੈਂ ਤੁਹਾਨੂੰ ਅਜਿਹੀਆਂ ਸਪਰੇਹਾਂ ਦੱਸੂਗਾ ਨਾ, ਅਜਿਹੇ ਫਾਰਮੂਲੇ ਦੱਸੂਗਾ ਨਾ, ਹਲਦੀ ਰੋਗ ਤਾਂ ਤੁਹਾਡੇ ਖੇਤਾਂ ਦੇ ਨੇੜੇ ਤੇੜੇ ਵੀ ਨਹੀਂ ਆਵੇਗਾ। ਆਪਾਂ ਸਭ ਤੋਂ ਪਹਿਲਾਂ ਤਾਂ ਨੋਟ ਕਰਨਾ, ਸਪਰੇਅ ਇਹ ਕਰਨੀ ਕਦੋਂ ਆ? ਜਦੋਂ ਆਪਣਾ ਝੋਨਾ ਪੂਰੇ ਗੋਭ ਦੇ ਵਿੱਚ ਹੋਵੇ, ਕੋਈ ਕੋਈ ਮੁੰਜਰ ਤੁਹਾਨੂੰ ਦਿਖਦੀ ਹੋਵੇ, ਤਾਂ ਬਿਲਕੁਲ ਸਹੀ ਸਮਾਂ ਮੌਕੇ ਤੇ ਚੌਕਾ ਮਾਰਨ ਦਾ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ। ਹੁਣ ਪ੍ਰੋਪੀਕੋਨਾਜ਼ੋਲ ਉਹੀ ਸਾਲਟ ਆ ਜਿਹੜਾ ਆਪਣੇ ਟਿਲਟ ਦੇ ਵਿੱਚ ਹੁੰਦਾ ਸੀਗਾ। ਪ੍ਰਤੀ ਏਕੜ 400 ml ਇਸ ਦੀ ਡੋਜ਼ ਆ। ਜੋਲ ਪਲੱਸ ਸਟ੍ਰੋਬਿਨ ਗਰੁੱਪ ਦਾ ਕੰਬੀਨੇਸ਼ਨ ਆ। ਰਿਜ਼ਲਟ ਇਸ ਦਾ ਬਹੁਤ ਵਧੀਆ, Fulse smut ਯਾਨੀ ਕਿ ਹਲਦੀ ਰੋਗ ਨੂੰ ਵਧੀਆ ਕੰਟਰੋਲ ਕਰਦੀ ਆ। ਝੋਨੇ ਤੇ ਹੋਰ ਜਿੰਨੀਆਂ ਬਿਮਾਰੀਆਂ ਪੈਂਦੀਆਂ ਸਾਰਿਆਂ ਤੇ ਇਸ ਦਾ ਵਧੀਆ ਕੰਟਰੋਲ ਹੁੰਦਾ। ਯਾਦ ਰਹੇ, ਬਾਸਮਤੀ ਜਾਂ ਮੁੱਛਲ ਉੱਪਰ ਆਪਾਂ ਇਹ ਸਪਰੇਅ ਨਹੀਂ ਕਰਨੀ, ਕਿਉਂਕਿ ਪ੍ਰੋਪੀਕੋਨਾਜ਼ੋਲ ਇਸ ਉੱਪਰ ਬੈਨ ਆ। ਇਸ ਤੋਂ ਇਲਾਵਾ ਦੋਸਤੋ, ਜਿਹੜਾ ਆਪਣਾ ਕਾਪਰ ਪਲੱਸ ਮੈਨਕੋਜੇਬ ਆਉਂਦਾ ਗਾ, ਇਸ ਨੂੰ ਆਪਾਂ ਕਿਸੇ ਵੀ ਸਪਰੇਅ ਨਾਲ ਮਿਕਸ ਕਰਕੇ ਕਰ ਸਕਦੇ ਹਾਂ। ਇਸ ਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਆਪਣੇ ਝੋਨੇ ਦੇ ਉੱਪਰ, ਜਦੋਂ ਆਪਣਾ ਝੋਨਾ ਪੂਰੀ ਤਰ੍ਹਾਂ ਗੋਭ ਦੇ ਵਿੱਚ ਹੋਵੇ। ਯਾਦ ਰਹੇ, ਜਦੋਂ ਮੁੰਜਰਾਂ ਬਾਹਰ ਨਿਕਲ ਆਈਆਂ ਫਿਰ ਇਹ ਸਪਰੇਅ ਨਹੀਂ ਕਰਨੀ, ਫਿਰ ਇਸ ਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ। ਤਾਂ ਆਪਾਂ ਸਪਰੇਅ ਕਦੋਂ ਕਰਨੀ ਹੈ? ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਹੋਵੇ। ਪ੍ਰਤੀ ਏਕੜ ਇਸ ਦੀ 500 ਗ੍ਰਾਮ ਡੋਜ਼ ਆ, ਨਾਲ ਆਪਾਂ ਦੋ ਪੁੜੀਆਂ ਸਟ੍ਰੈਪਟੋਸਾਈਕਲਿਨ ਦੀਆਂ ਲੈਣੀਆਂ ਤੇ ਸਪਰੇਅ ਕਰ ਦੇਣੀ ਆ। ਅਗਲੀ ਸਪਰੇਅ ਹੈਗੀ ਆਪਣੀ ਪ੍ਰੋਪੀਕੋਨਾਜ਼ੋਲ, ਜਿਹਨੂੰ ਆਪਾਂ ਟਿਲਟ ਵੀ ਕਹਿ ਦਿੰਦੇ ਆ। ਇਸ ਦਾ ਵੀ ਠੀਕ ਠਾਕ ਰਿਜ਼ਲਟ ਆ, ਇਹ ਵੀ ਆਪਾਂ ਕਰ ਸਕਦੇ ਆ। ਪ੍ਰਤੀ ਏਕੜ 200 ml dose ਆ। ਯਾਦ ਰਹੇ, ਆਪਾਂ ਇਸ ਨੂੰ ਬਾਸਮਤੀ ਜਾਂ ਮੁੱਛਲ ਉੱਪਰ ਨਹੀਂ ਕਰਨਾ। ਇਸ ਤੋਂ ਇਲਾਵਾ ਦੋਸਤੋ, ਟੈਬੂਕੋਨਾਜ਼ੋਲ ਪਲੱਸ ਟ੍ਰਾਈਫਲੋਕਸੀਸਟ੍ਰੋਬਿਨ, ਜਿਸ ਦੀ ਪ੍ਰਤੀ ਏਕੜ ਡੋਜ਼ ਆ ਜਿਹੜੀ ਆਪਾਂ 150 ਗ੍ਰਾਮ ਤੋਂ ਲੈ ਕੇ 160 ਗ੍ਰਾਮ ਤੱਕ ਲੈਣੀ ਹੈ ਤੇ ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਉੱਪਰ ਨਹੀਂ ਮਾਰਨਾ, ਨਿਊਜ਼ਲ ਉੱਪਰ ਚੱਕ ਕੇ ਰੱਖਣੀ, ਨਹੀਂ ਤਾਂ ਇਹ ਉੱਪਰੋਂ ਜਿਹੜੇ ਆਪਣੀ ਨੋਕਾਂ ਹੁੰਦੀਆਂ ਨਾ ਉਹ ਸਾੜ ਸਕਦੀਆਂ, ਕਿਉਂਕਿ ਡੋਜ਼ ਆਪਾਂ ਕਾਫੀ ਲੈਂਦੇ ਹਾਂ ਤਾਂ ਕਰਕੇ। ਫੁੱਲ ਮਹਿੰਗਾ ਫੰਗੀਸਾਈਡ ਆ, ਝੋਨੇ ਉੱਪਰ ਜਿੰਨੀਆਂ ਵੀ ਬਿਮਾਰੀਆਂ ਸਾਰੀਆਂ ਨੂੰ ਕੰਟਰੋਲ ਕਰੂਗਾ। ਹਲਦੀ ਰੋਗ ਤੇ ਤਾਂ ਇਸ ਫੰਗੀਸਾਈਡ ਦਾ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈਗਾ, ਬਸ ਥੋੜਾ ਜਿਹਾ ਮਹਿੰਗਾ ਪੈਂਦਾ। ਇਸ ਤੋਂ ਇਲਾਵਾ ਦੋਸਤੋ, ਕੱਲਾ ਕਾਪਰ, ਆਪਣੇ ਕਿਸਾਨ ਵੀਰ ਕਾਪਰ ਦੇ ਨਾਂ ਤੇ ਜਾਣਦੇ ਆ ਨਾ, ਕਾਪਰ ਲੈ ਸਕਦੇ ਹੋ, ਪ੍ਰਤੀ ਏਕੜ 500 ਗ੍ਰਾਮ ਡੋਜ਼ ਆ, ਨਾਲ ਆਪਾਂ ਦੋ ਪੁੜੀਆਂ ਸਟ੍ਰੈਪਟੋਸਾਈਕਲਿਨ ਦੇ ਲੈਣੀ ਹੈ। ਇਸ ਦਾ ਰਿਜ਼ਲਟ ਵੀ ਵਧੀਆ। ਕਰਨੀ ਕਦੋਂ? ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਹੋਵੇ। ਯਾਦ ਰਹੇ, ਕਾਪਰ ਦੇ ਨਾਲ ਆਪਾਂ ਕੋਈ ਵੀ ਸਪਰੇਅ ਮਿਕਸ ਨਹੀਂ ਕਰਨੀ, ਸੁੰਡੀ ਵਾਲੀ ਸਪਰੇਅ ਵੀ ਮਿਕਸ ਨਹੀਂ ਕਰਨੀ, ਕੱਲਾ ਕਰਨਾ ਪਊਗਾ। ਜੇਕਰ ਤੁਸੀਂ ਸਪਰੇਹਾਂ ਮਿਕਸ ਕਰਨਾ ਚਾਹੁੰਦੇ ਹੋ ਤਾਂ ਆਪਾਂ ਕਾਪਰ ਪਲੱਸ ਮੈਨਕੋਜੇਬ ਦਾ ਜੋ ਮਿਕਸਚਰ ਆਉਂਦਾ ਉਹ ਲੈ ਸਕਦੇ ਹੋ, ਉਹਦਾ ਰਿਜ਼ਲਟ ਵੀ ਵਧੀਆ ਤੇ ਨਾਲ ਕੋਈ ਮਰਜ਼ੀ ਸਪਰੇਅ ਮਿਕਸ ਕਰ ਲਓ। ਇਸ ਦੀ ਡੋਜ਼ ਵੀ ਪ੍ਰਤੀ ਏਕੜ 500 ਗ੍ਰਾਮ ਹੀ ਹੈਗੀ ਆ। ਇਸ ਤੋਂ ਇਲਾਵਾ ਦੋਸਤੋ, ਜਿਸ ਵੀ ਫੰਗੀਸਾਈਡ ਦੇ ਵਿੱਚ ਟੈਬੂਕੋਨਾਜ਼ੋਲ ਆ, ਜਿਵੇਂ ਕਿ ਟੈਬੂਕੋਨਾਜ਼ੋਲ ਪਲੱਸ ਟ੍ਰਾਈਫਲੋਕਸੀਸਟ੍ਰੋਬਿਨ, ਪ੍ਰਤੀ ਏਕੜ 330 ml dose ਆ। ਇਹ ਵੀ ਹਲਦੀ ਰੋਗ ਨੂੰ ਕੰਟਰੋਲ ਕਰ ਲੈਂਦਾ ਗਾ, ਪਰੰਤੂ ਓਨਾ ਜਲਦੀ ਰਿਜ਼ਲਟ ਨਹੀਂ ਮਿਲਦਾ ਜਿੰਨਾ ਕਿ ਆਪਾਂ ਨੂੰ ਕਾਪਰ ਪਲੱਸ ਮੈਨਕੋਜੇਬ ਜਾਂ ਇਕੱਲੇ ਕਾਪਰ ਦਾ ਮਿਲਦਾ, ਜਾਂ ਫਿਰ ਟਰਾਈਫਲੌਕਸਿਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜਾ ਕਿ ਆਪਾਂ 150 ਗ੍ਰਾਮ ਪ੍ਰਤੀ ਏਕੜ ਪਾਉਣਾ, ਉਸ ਦਾ ਮਿਲਦਾਗਾ। ਰਿਜ਼ਲਟ ਜ਼ਰੂਰ ਮਿਲਦਾ, ਪਰ ਇਹਨਾਂ ਨਾਲੋਂ ਥੋੜ੍ਹਾ ਜਿਹਾ ਘੱਟ ਮਿਲਦਾ। ਤਾਂ ਕੁੱਲ ਮਿਲਾ ਕੇ ਦੋਸਤੋ, ਜਿਹੜੀਆਂ ਇਹ ਮੈਂ ਤੁਹਾਨੂੰ ਸਪਰੇਹਾਂ ਦੱਸੀਆਂ, ਇਹਨਾਂ ਦਾ ਹਲਦੀ ਰੋਗ ਤੇ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਜਿੰਨਾ ਵੀ ਕਿਸਮਾਂ ਦੇ ਵਿੱਚ ਹਲਦੀ ਰੋਗ ਆਉਂਦਾ, ਜਿਵੇਂ ਕਿ PR ਦੇ ਵਿੱਚੋਂ PR 126 ਨੂੰ ਆਉਂਦਾ ਗਾ, PR 122 ਨੂੰ ਆਉਂਦਾ ਗਾ, ਉਹਨਾਂ ਉੱਪਰ ਕਰ ਸਕਦੇ ਹੋ। ਮੇਰੇ ਕਹਿਣ ਦਾ ਮਤਲਬ ਜਿਹੜੇ ਵੀ ਝੋਨੇ ਦੇ ਉੱਪਰ ਹਲਦੀ ਰੋਗ ਆਉਂਦਾ, ਉਹਨਾਂ ਉੱਪਰ ਇਹ ਸਪਰੇਹਾਂ ਬੈਸਟ ਹਨ। ਇਸ ਤੋਂ ਇਲਾਵਾ ਦੋਸਤੋ, ਪੈਰਾਕਲੋਸਟ੍ਰੋਬਿਨ ਪਲੱਸ ਫਲੂਕਸਾ ਪਾਇਰੋਕਸਾਈਡ, ਇਸ ਦਾ ਰਿਜ਼ਲਟ ਵੀ ਠੀਕ ਆ। ਕਿੰਨਾ ਕੁ ਵਧੀਆ, ਟਰਾਇਲ ਇਸ ਵਾਰ ਜ਼ਰੂਰ ਲਾਵਾਂਗੇ ਤੇ ਤੁਹਾਨੂੰ ਦੱਸਾਂਗੇ ਇਸ ਦਾ ਰਿਜ਼ਲਟ ਹਲਦੀ ਰੋਗ ਉੱਪਰ ਕਿੰਨਾ ਕੁ ਜ਼ਿਆਦਾ ਵਧੀਆ ਆਉਂਦਾਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।